ਓ ਵੀਰੋ, ਐਤਕੀ ਆਪਾਂ ਆਪਣੇ ਵਾਲੀ ਪਾਰਟੀ ਦੀ ਸਰਕਾਰ ਲੈ ਕੇ ਆਉਣੀ ਹੈ। ਉਦੋਂ ਬਾਅਦ ਆਪਣੇ ਕਿਸੇ ਵੀ ਪੜ੍ਹੇ ਲਿਖੇ ਨਿਆਣੇ ਨੂੰ ਉਹਨਾਂ ਨੇ ਵਿਹਲੇ ਨਹੀਂ ਰਹਿਣ ਦੇਣਾ। ਕੱਲੇ ਕੱਲੇ ਨੂੰ ਨੌਕਰੀ ਮਿਲੂਗੀ। ਫਿਰ ਆਪਾਂ ਨੂੰ ਔਖੇ ਹੋ ਕੇ ਕਰਜ਼ੇ ਲੈ ਲੈ ਨਿਆਣੇ ਬਾਹਰ ਤੋਰਨ ਦੀ ਲੋੜ ਨਹੀਂ ਪੈਣੀ। ਐਤਕੀ ਆਪਣੀ ਪਾਰਟੀ ਦਾ ਨਾਰਾ ਵੀ ਇਹੀ ਹੈ, ਆਓ ਆਪਣੀ ਸਰਕਾਰ ਲਿਆਈਏ, ਬੇਰੁਜ਼ਗਾਰੀ ਦੂਰ ਭਜਾਈਏ।
ਨਾ ਮੰਦਰਾ, ਨਸ਼ਿਆਂ ਨੂੰ ਰੋਕਣ ਦਾ ਸਰਕਾਰ ਕਰੂਗੀ ਪ੍ਰਬੰਧ?
ਉਹ ਭਾਊ ਜੀ, ਉਹਦੇ ਬਾਰੇ ਤਾਂ ਆਪਣੀ ਸਰਕਾਰ ਨੇ ਪਹਿਲਾਂ ਹੀ ਕਹਿਤਾ, ਨਸ਼ਾ ਤਾਂ ਤੁਹਾਨੂੰ ਭਾਲਿਆ ਨਹੀਂ ਥਿਆਉਣਾ। ਇੱਥੋਂ ਤੱਕ ਕਿ ਜੇ ਖੰਘ ਦੀ ਦਵਾਈ ਦੀ ਪੂਰੀ ਸੀਸੀ ਵੀ ਕਿਸੇ ਕੋਲੇ ਫੜੀ ਗਈ ਨਾ, ਉਹ ਤੇ ਵੀ ਠੋਕ ਕੇ ਪਰਚਾ ਹੋਊ। ਡਾਕਟਰਾਂ ਨੂੰ ਹਦਾਇਤ ਕੀਤੀ ਜਾਊਗੀ ਵੀ ਉਹ ਮਰੀਜ਼ ਨੂੰ ਆਪ ਚਮਚਾ ਚਮਚਾ ਦਵਾਈ ਦਾ ਪਿਆਉਣ।
ਆ ਜਿਹੜੇ ਦਿਨ ਦਿਹਾੜੇ ਕਤਲ ਤੇ ਚੋਰੀਆਂ ਹੋਣ ਡਈਆਂ, ਇਹਨਾਂ ਨੂੰ ਵੀ ਠੱਲ ਪਊ ਕਿ ਨਾ?
ਉਹ ਤੁਸੀਂ ਦਿਨ ਦਿਹਾੜੇ ਦੀ ਗੱਲ ਕਰਦੇ ਹੋ, ਉਹ ਤੁਸੀਂ ਰਾਤ ਬਰਾਤੇ ਵੀ ਬੇਫਿਕਰ ਹੋ ਕੇ ਜਿੱਥੇ ਮਰਜ਼ੀ ਤੁਰੇ ਫਿਰੋ। ਤੁਹਾਨੂੰ ਇਹ ਫਿਕਰ ਨਹੀਂ ਹੋਣਾ ਵੀ ਕੋਈ ਤੁਹਾਡਾ ਮੋਟਰਸਾਈਕਲ ਖੋਹ ਲੂ ਜਾਂ ਤੁਹਾਨੂੰ ਮਾਰ ਦੂ। ਚਾਰ ਚੁਫੇਰੇ ਖੁਸ਼ੀਆਂ ਹੀ ਖੁਸ਼ੀਆਂ, ਅਮਨ ਤੇ ਸ਼ਾਂਤੀ ਹੋਊਗੀ। ਬਸ ਹੁਣ ਤਕੜੇ ਹੋ ਕੇ ਐਤਕੀ ਸਰਦਾਰ ਸਰਵਣ ਸਿੰਘ ਨੂੰ ਜਿਤਾਈਏ।